ਹੇ ਵੀ ਬਾਈ ਅਸੀਂ ਆ ਰਹੇ ਹਾਂ ਬਾਈ ਮੂਸੇ ਵਾਲੇ ਦੀ ਸਮਾਧ ਤੇ ਤੇ ਰਾਜੂ ਕਹਿੰਦੀ ਦੇਖ ਕੇ ਚੱਲ ਗਏ ਬਾਈ ਦੀ ਸਮਾਧ ਤੇ ਤੇ ਰਾਜੂ ਕਹਿੰਦੀ ਦੇਖ ਗਏ ਮੂਰਤੀਆਂ ਬਣਾ ਰੱਖੀਆਂ ਮੋਹੋ ਬੋਲਦੀਆਂ ਆਂਗੀਆਂ ਭਰਾਵੋ ਤੇ ਰਾਜੂ ਕਹਿੰਦੀ ਆਪਾਂ ਵੀ ਦੇਖ ਕੇ ਬਲੌਕ ਚ ਪਾ ਦਾਂਗੇ ਸਾਸਤਰੀ ਕਾਲ ਬਾਈ ਸਾਰਿਆਂ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਭਰਾਵੋ ਅਸੀਂ ਆਏ ਅੱਜ ਬਾਈ ਦੀ ਸਮਾਧ ਤੇ ਮੂਸੇ ਵਾਲੇ ਤੇ ਆਪਾਂ ਦਰਸ਼ਨ ਕਰਨ ਲਈ ਸਮਾਧ ਤੇ ਰਾਜਾ ਇੱਧਰ ਦੀ ਆ ਰਾਜਾ ਤੇ ਸੋਹਣੀ ਦਿਖਾਉਣੇ ਆ ਭਰਾਵਾ ਦੇਖ ਭਰਾਵਾ ਚਿਹਰਾ ਮੂੰਹ ਬੋਲਦਾ ਹਨਾ ਨਾ ਜੀ ਬੋਲਦਾ ਮੂਸੇ ਵਾਲੇ ਦਾ ਚਿਹਰਾ ਐਂ ਲੱਗਦਾ ਹੁਣ ਹੀ ਬੋਲੂਗਾ ਸਾਰੀ ਦੁਨੀਆ ਦਾ ਚਹੇਤਾ ਗਾ ਆ ਵਲ ਵਾਲ ਡੱਚ ਦਾ ਚਹੇਤਾ ਸਾਰੇ ਹਾਂ ਆ ਦੇਖੋ ਭਰਾਵੋ ਹਾਂ ਮੂਰਤੀਆਂ ਦੋ ਤਿੰਨ ਬਣਾ ਰੱਖੀਆਂ ਨਾ ਫੋਟੋਆਂ ਬਣਾ ਰੱਖੀਆਂ ਇਧਰ ਆਈ ਰੱਜੂ ਸੂਰਜ ਪੈਂਦਾ ਇੱਕ ਤਾਂ ਆ ਦੇਖ ਹੇ ਜੋ ਭਰਾਵੋ ਰਾਜੂ ਕਹਿੰਦੀ ਦਰਸ਼ਨ ਕਰੀ ਆਪਾਂ ਵੀ ਹੈ ਤਾਂ ਦਰਸ਼ਨਾਂ ਦੀ ਓਹ ਹੋ ਰਿਹਾ ਬਾਈ ਦੀ ਦਰਸ਼ਨਾਂ ਦੀ ਹੋ ਰਹੀ ਹੈ ਕਿਉਂ ਦੁਨੀਆ ਦਰਸ਼ਨ ਕਰਕੇ ਜਾਂਦੀ ਹੈ ਦੂਰੋਂ ਦੂਰੋਂ ਹੁੰਦੇ ਆ ਭਰਾਵੋ ਇਹ ਸਾਨੂੰ ਦਿਖਾਉਣੇ ਅੱਗੇ ਘਰ ਵੀ ਬਾਈ ਦਾ ਸਾਰਾ ਕੁਝ ਦਿਖਾਵਾਂਗੇ ਬਲਾਉਕ ਚ ਤੇ ਇਧਰ ਆ ਪਗਲ ਰੱਖਿਆ ਸਾਰਾ ਜਾਲੀਆਂ ਜੂਲੀਆਂ ਲਾ ਰੱਖੀਆਂ ਆ ਆ ਜਾ ਆ ਜੋ ਬੈਠ ਕੇ ਕਰੀ ਲੈ ਕੇ ਚੱਲ ਕਰੇ ਕਰੇ ਤਾਂ ਖਾਮਾ ਹੈ ਬਾਈ ਜਤੜ ਦੁਕਾਨਾਂ ਲੱਗ ਰਹੀਆਂ ਨਾ ਪੂਰਾ ਹੋ ਬਣਾ ਰੱਖਿਆ ਜਿਵੇਂ ਆਪਣਾ ਕੋਈ ਆਮ ਡੇਰਾ ਹੁੰਦਾ ਕੋਈ ਤਕੜਾ ਹੈਵੀ ਉਹੀ ਬਣਾਉਣ ਵਾਲੀ ਚੀਜ਼ ਸੀਗੀ ਨਾ ਲੋਕਾਂ ਦਾ ਚਹੇਤਾ ਹੂਸੇ ਵਾਲਾ ਇਹ ਹੈਵੀ ਬੱਤਰ ਸਾਨੂੰ ਦਿਖਾਉਣਾ ਬਾਈ ਦਾ ਘਰ ਮੂਸੇ ਵਾਲੇ ਦੇ ਟਰੈਕਟਰ ਖੜੇ ਆ ਸ਼ਿੰਗਾਰੇ ਹੋਏ ਆ ਫੋਰਡ ਖੜਾਗਾ ਸਾਰੇ ਟਰੈਕਟਰ ਐ ਸ਼ਿੰਗਾਰੇ ਹੋਏ ਆ ਦੇਖੇ ਰੱਖਿਓ ਲੈ ਵਿਪਰੇਮ ਨੂੰ ਸੰਦਖਾਉਣੇ ਆ ਟਰੈਕ ਆ ਜਾ ਇੱਧਰ ਆ ਜਾ ਆ ਦੇਖੇ ਰੱਖਿਓ ਇੱਧਰ ਗੱਡੀਆਂ ਖੜੀਆਂ ਆ ਘੜਾ ਨਾਟ ਗਿਆ ਜਿਹੜਾ ਚਲਾਉਂਦਾ ਸੀ ਵਾਈ ਮੂਸੇ ਵਾਲਾ ਹੈ ਇੱਕ ਨਾਟ ਗਿਆ ਟਰੈਕਟਰ ਆ ਖੜਾ ਕੋਰ ਆ ਦੂਜਾ ਖੜਾਗਾ ਦੋਨੇ ਹੀ ਹੁਆ ਛੋਟਾ ਦੂ ਥੋੜਾ ਜਾ ਉਹ ਵੱਡਾਗਾ ਆ ਆ ਕਟੀਆਂ ਖੜੀਆਂ ਹੈ ਆ ਉਹ ਵੱਡੀ ਖੜੀ ਹੈ ਜਾਦਗिरी ਖੜੀ ਹੈ ਗੱਡੀ ਦੇ ਚਿਹਰੇ ਦੀ ਰਵੋ ਦੇਖ ਲੋ ਆ ਖੜੀ ਆਉ ਮੇ ਜਿਕਰੀ ਗੋਲੀਆਂ ਵੱਜੀਆਂ ਵਿੱਚ ਤੇ ਆ ਖੜਾ ਬਲਟ ਮੋਟਰਸਾਈਕਲ ਹੈ ਜਿਹੜੇ ਤੇ ਜਾਂਦਾ ਹੁੰਦਾ ਹਾਂ ਮੈਂ